ਮੈਂ ਜਦੋਂ ਗਿਆ ਨਾ ਲਾਫਟਰ ਚੈਲੰਜ 'ਚ, ਮੇਰੀ ਆਵਾਜ਼ ਮਿਮਿਕਰੀ ਫੇਮਸ ਹੋ ਗਈ। ਹਾਲਾਂਕਿ ਥੋੜ੍ਹਾ ਹਸਾਉਣ ਵਾਸਤੇ ਥੋੜ੍ਹਾ ਜਿਹਾ ਮਸਾਲਾ ਲਾਉਣਾ ਪੈਂਦਾ। ਵੈਸੇ ਤਾਂ ਮੈਂ ਕੋਸ਼ਿਸ਼ ਕੀਤੀ ਹਮੇਸ਼ਾ ਕਿ ਜਿਹਦੀ ਮਿਮਿਕਰੀ ਕਰੋ ਤੇ ਸ਼ਾਨ ਦੇ ਖਿਲਾਫ ਨਾ ਹੋਵੇ। ਉਹ 'ਚੋਂ ਆਈਟਮ ਸੀਗੀ Sunil Shetty ਦੀ, ਮੈਂ ਇੱਕ ਬਣਾਈ ਸੀ ਕਿ ਮੈਂ Sunil Shetty ਨੂੰ ਮਿਲਣ ਜਾਂਦਾ, ਵੀ ਮਿਮਿਕਰੀ ਪਰਮਿਸ਼ਨ ਲੈਣ ਜਾਂਦਾ Sunil Shetty ਦੀ। ਤੇ ਉਹ ਬਹੁਤ ਲੋਕਾਂ ਨੇ ਫਨ ਉਡਾਇਆ, ਉਹਦਾ ਮਜ਼ਾਕ ਕੀਤਾ ਵੀ Sunil Shetty ਤਾਂ ਖੁਦ ਬੜਾ ਪ੍ਰੈਂਕਸਟਰ ਹੈ, ਵੀ ਇਹ ਬੰਦਾ ਕੌਣ ਆ ਗਿਆ Sunil Shetty ਦਾ ਮਜ਼ਾਕ ਉਡਾਉਣ ਵਾਲਾ। ਮੈਨੂੰ ਫੀਲ ਹੋਵੇ ਯਾਰ ਮੈਂ ਤਾਂ ਮਜ਼ਾਕ ਨਹੀਂ ਉਡਾਇਆ, ਤਾਂ ਮੈਂ ਫੈਨ ਆ। ਤੇ ਲੋਕੀ ਮੈਨੂੰ ਨਾ ਆ ਕੇ ਕਹਿੰਦੇ ਹੁੰਦੇ ਸੀ ਕਈ ਵਾਰੀ, ਪ੍ਰਿਯੰਕਾ ਚੋਪੜਾ, ਮਲਾਇਕਾ ਅਰੋੜਾ, ਅਰਬਾਜ਼ ਖਾਨ, ਇਹ ਕਾਮੇਡੀ ਸਰਕਸ ਆਉਂਦੇ ਹੁੰਦੇ ਸੀ ਨਾ, ਤੇ ਅੰਨਾ ਦਾ ਸਾਰਾ ਇੱਕ ਰੁਤਬਾ ਨਾ, ਅੰਨਾ ਦਾ ਸਾਰੇ ਜਾਣਦੇ।
ਅੱਛਾ, ਇੰਨਾ ਹੀ ਸਟਾਰਸ ਨੇ ਕਿਹਾ।
ਇਹ ਮੈਨੂੰ ਇੱਕੋ ਗੱਲ ਕਹਿੰਦੇ ਸੀ, ਯਾਰ ਬਹੁਤ ਅੱਛੀ ਕਰਨਾ ਕਰਨਾ ਯਾਰ, ਸਾਈਡ ਤੇ ਬੁਲਾ ਕੇ ਅੰਨਾ ਕੀ ਕਰਨਾ। ਫਿਰ ਮੈਂ ਦੱਸਦਾ ਸੀ ਡਾਇਲੋਗ ਕਿਵੇਂ ਬੋਲਦੇ ਨਾਰਮਲ, ਉਹ ਇੰਨਾ ਹੱਸਦੇ ਹੁੰਦੇ ਸੀਗੇ ਨਾ, ਕਹਿੰਦੇ ਯਾਰ ਸੇਮ, ਕਹਿੰਦਾ ਡਿੱਟੋ ਬੋਲਤੇ ਹੋ ਤੁਮ। ਕਹਿੰਦੇ ਮਿਲੇ ਹੋ ਅੰਨਾ ਸੇ ਕਭੀ? ਮੈਂ ਕਿਹਾ ਨਹੀਂ, ਮਤ ਮਿਲਣਾ ਮਾਰੇਗਾ। ਅੱਛਾ, ਜਦੋਂ ਇੱਦਾਂ ਕਹਿੰਦੇ ਸੀ ਤਾਂ ਮੈਨੂੰ ਉਹ ਐਪਰੀਸ਼ੀਏਟ ਕਰਦੇ, ਬਟ ਮੇਰਾ ਦਿਲ ਟੁੱਟਦਾ, ਯਾਰ ਮਾਰੇਗਾ ਮਤਲਬ। ਮੈਂ ਕਿਹਾ ਯਾਰ ਆਹ ਤਾਂ ਕਿੱਧਰ ਹੋਰ ਕਿੱਧਰ ਨੂੰ ਸਟੋਰੀ ਜਾਈ ਜਾਂਦੀ ਹੈ, ਮੈਂ ਤਾਂ ਉਹਦਾ ਫੈਨ ਹੈਗਾ, ਭਗਤ ਹੈਗਾ, ਮੈਨੂੰ ਤਾਂ ਜੱਫੀ, ਮੈਨੂੰ ਐ ਸੁਪਨੇ ਸਹੀ ਜਾਂਦਾ, ਮੈਨੂੰ ਆਂਦੇ ਜੱਫੀ ਪਾਏਗਾ ਉਹ ਇੱਦਾਂ। ਮੈਂ ਫਿਰ ਕਿਹਾ ਹੁਣ ਕੀ ਕਰੀਏ। ਫਿਰ ਮੈਂ ਕੀ ਕੀਤਾ, ਚੈਨਲਾਂ ਨੂੰ ਜਵਾਬ ਦੇਣਾ ਸ਼ੁਰੂ ਕਰਤਾ, ਜਦ ਕਿ ਮੇਰੀ ਕੋਈ ਔਕਾਤ ਨਹੀਂ ਸੀ ਉੱਥੇ। ਲੋਕੀ ਤਾਂ ਤਰਸਦੇ ਆ ਕੰਮ ਲੈਣ ਲਈ। ਮੈਂ ਕਦੇ ਨਹੀਂ ਉਦੋਂ ਦੱਸਿਆ, ਮੈਂ Sunil Shetty ਕਿਸੇ ਨੂੰ ਨਹੀਂ ਦੱਸਿਆ, ਇਹ ਮੈਨੂੰ ਪਤਾ, ਮੇਰੀ ਵਾਈਫ ਨੂੰ ਪਤਾ।
ਮਨਾ ਕਿਉਂ?
ਮਨਾ ਇਦਾਂ ਕਿ ਜਦੋਂ ਸਕ੍ਰਿਪਟ ਆਉਂਦੀ ਹੁੰਦੀ ਹੈ ਨਾ, ਤੁਹਾਨੂੰ ਭੇਜਦੇ ਆ ਰਾਈਟਰ ਵੀ ਆਹ ਤੁਸੀਂ ਕੱਲ੍ਹ ਐਕਟ ਕਰਨਾ Sunil Shetty ਦਾ, ਉਹ 'ਚ ਸ਼ਾਨ ਦੇ ਖਿਲਾਫ ਗੱਲਾਂ ਹੁੰਦੀਆਂ ਵੀ ਮੇਰਾ ਕੰਮ ਨਹੀਂ ਚੱਲ ਰਿਹਾ, ਮੇਰੀ ਬੇਟੀ ਫਲੋਪ ਹੈ, ਆਹ ਫਲੋਪ ਹੈ। ਉਹ ਫਿਰ ਮੈਨੂੰ ਐਂ ਲੱਗਦਾ ਵੀ ਮੈਂ ਤਾਂ ਹੁਣ ਨਮਕ ਖਾ ਲਿਆ ਯਾਰ, ਵੀ ਆਹ ਚੀਜ਼ ਮੈਂ ਕਰਾਂਗਾ। ਪਹਿਲਾਂ ਜਿਹੜੀ ਮਾੜੀ ਮੋਟੀ ਗਲਤੀ ਕਰਤੀ, ਹੁਣ ਯਾਰ ਉਹ ਦੇਖਦਾ ਮੈਨੂੰ, ਉਹਨੇ ਮੈਨੂੰ ਇੱਜ਼ਤ ਦਿੱਤੀ, ਮੈਂ ਆਹ ਥੋੜ੍ਹੀ ਕਰਾਂਗਾ। ਫਿਰ ਮੈਂ ਉਹਨੂੰ ਕਹਿੰਦਾ ਸੀ ਪਲੀਜ਼ ਯਾਰ ਆਹ ਸਕ੍ਰਿਪਟ, ਨਹੀਂ ਨਹੀਂ ਸਕ੍ਰਿਪਟ ਆਈ ਸੀ ਯਾਰ। ਮੈਂ ਕਿਹਾ ਤੈਨੂੰ ਮੈਂ ਬਿਨਾਂ ਇਹ ਤੋਂ ਹਸਾ ਕੇ ਦਿਖਾਨਾ। ਉਹ ਮੰਨਦੇ ਨਹੀਂ, ਉਹ ਉਹਨਾਂ ਦੀ ਈਗੋ ਹੁੰਦੀ ਨਾ ਰਾਈਟਰਾਂ ਦੀ, ਅੱਗੋਂ ਕ੍ਰੀਏਟਿਵ ਦੀ। ਮੈਂ ਕਿਹਾ ਫਿਰ ਰਹਿਣ ਦੋ, ਸਤਿ ਸ੍ਰੀ ਅਕਾਲ। ਕਹਿੰਦੇ ਯਾਰ ਕਿਆ ਬੰਦਾ ਹੈ, ਕਹਿੰਦੇ ਵੀ ਇੱਥੇ ਤਰਸਦੀ ਦੁਨੀਆ। ਮੈਂ ਇੱਦਾਂ ਜਵਾਬ ਦਿੱਤੇ ਵੱਡੇ ਵੱਡੇ ਚੈਨਲਾਂ ਨੂੰ, ਉਹਨਾਂ ਦੀ ਈਗੋ ਹਰਟ ਉਹਨੇ ਕੀਤੀ ਹੋਈ ਆ। ਮੈਂ ਕਿਹਾ ਯਾਰ ਮੈਂ ਤਾਂ ਉਹ ਬੰਦਾ ਆ, ਮੈਂ ਜਾ ਕੇ ਢਾਬਾ ਖੋਲ੍ਹ ਕੇ Sunil Shetty ਦਾ ਪੋਸਟਰ ਲਾ ਕੇ ਨਾ, ਉਹਨਾਂ ਫੋਟੋ ਲਾ ਕੇ ਵੀ ਜ਼ਿੰਦਗੀ ਜੀ ਲੂੰਗਾ ਵੀ ਆਹ ਦੇਖੋ ਮਿਲਿਆ ਮੈਂ ਬੰਦੇ ਨੂੰ। ਮੈਂ ਤਾਂ ਉੱਦਾਂ ਦਾ ਬੰਦਾ। ਉਹ ਮੈਂ ਚੀਜ਼ਾਂ ਕੀਤੀਆਂ, ਬਟ ਮੈਂ ਉਹ ਅੰਦਰ ਆਪਣੇ ਪੈਸ਼ਨ ਰੱਖਿਆ ਵੀ ਨਹੀਂ ਯਾਰ ਇਹ ਨਹੀਂ ਕਰਨਾ, ਅਸੂਲਾਂ ਦਾ ਪੱਕਾ ਰਿਹਾ। ਹੌਲੀ ਹੌਲੀ ਫਿਲਮਾਂ ਵੀ ਮਿਲੀਆਂ ਤੇ ਅੱਜ Sunil Shetty ਸਾਹਿਬ ਦੇ ਇੰਸਟਾ 'ਚ, WhatsApp ਤੇ ਉਹਨਾਂ ਦੇ ਇੱਥੇ ਹਾਰਟ 'ਚ ਨੰਬਰ ਹੈਗਾ। ਇਸ ਬਦੌਲਤ ਕਿ ਮੈਂ ਉਹ ਫੀਲਿੰਗ ਸਹੀ ਰੱਖੀ ਆਪਣੀ, ਉਹਨੂੰ ਮੈਂ ਭ੍ਰਸ਼ਟ ਨਹੀਂ ਹੋਣ ਦਿੱਤਾ, ਇਕਲਵ ਬਣਿਆ ਰਿਹਾ, ਉਹ ਨਹੀਂ ਬਣਿਆ। ਤੇ ਉਹ ਫਿਰ ਚੀਜ਼ਾਂ ਆ, ਜਦੋਂ ਤੁਸੀਂ ਨੀਤ ਸਵੱਲੀ ਹੋਵੇ ਫਿਰ ਸਭ ਆਪਣੇ ਰਸਤੇ ਖੁੱਲ੍ਹ ਜਾਂਦੇ ਆਪਣੇ ਆਪ।